ਸੋ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ, ਜਿੱਥੇ ਕਿ ਸਤਾਰਾਂ ਸਾਲਾ ਨੌਜਵਾਨ ਵੀਰੂ ਦੀ ਹੱਤਿਆ ਕਰ ਦਿੱਤੀ ਗਈ ਹੈ। ਸੋ ਪਰਿਵਾਰਕ ਮੈਂਬਰਾਂ ਮੁਤਾਬਕ ਵੀਰੂ ਰਾਤ ਨੂੰ ਆਪਣੇ ਦੋਸਤਾਂ ਦੇ ਨਾਲ ਗਿਆ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਰਜਿੰਦਰਾ ਹਸਪਤਾਲ ਤੋਂ ਸੂਚਨਾ ਮਿਲੀ ਹੈ ਕਿ ਉਹਨਾਂ ਦੇ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸੰਬੰਧਿਤ ਥਾਣੇ ਅੱਗੇ ਇਕੱਠ ਕਰਕੇ ਨਿਆਂ ਦੀ ਮੰਗ ਕੀਤੀ ਹੈ ਤੇ ਧਰਨਾ ਪ੍ਰਦਰਸ਼ਨ ਕੀਤਾ ਹੈ। ਸੋ ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਘਟਨਾ ਜੀ ਕਿਵੇਂ, ਕੀ ਤੁਹਾਨੂੰ ਸੂਚਨਾ ਮਿਲੀ ਸੀਗੀ, ਕਿੰਨੇ ਵਜੇ ਦੀ ਜਿਹੜੀ ਘਟਨਾ?
ਸਾਨੂੰ ਦੇਰ ਰਾਤ ਤੱਕ ਰਜਿੰਦਰਾ ਹਸਪਤਾਲ ਤੋਂ ਇਤਲਾਹ ਮਿਲੀ ਸੀ ਵੀ ਇੱਕ ਵੀਰੂ ਪੁੱਤਰ ਪਾਲੀ ਵਾਸੀ ਨਿਊ ਮੰਦਰਾ ਕਲੋਨੀ ਪਟਿਆਲਾ ਦਾ ਲੜਕਾ, ਉੱਨੀ ਸਾਲ ਉਮਰ ਦੀ, ਵੀ ਉਹਦੀ ਗਨ ਸ਼ਾਟ ਕਰਕੇ ਡੈਥ ਹੋਈ ਹੈ ਤੇ ਅਸੀਂ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ, ਪਰਚਾ ਦਰਜ ਕਰਕੇ।
ਹਾਂ
ਕਿੰਨੇ
ਸਰ, ਇਹਦੀ ਡੈੱਡ ਬੋਡੀ ਕਿੱਥੋਂ ਮਿਲੀ ਹੈ ਜੀ?
ਇਹ ਸਾਨੂੰ ਰਜਿੰਦਰਾ ਹਸਪਤਾਲ ਤੋਂ ਇਤਲਾਹ ਮਿਲੀ ਹੈ, ਉੱਥੇ ਬਰੋਡ ਪਹੁੰਚੀ ਹੈ।
ਅੱਛਾ ਜੀ, ਤੇ ਸਰ ਜ- ਕਿਹਦੇ ਦੁਆਰਾ ਉੱਥੇ ਜਮ੍ਹਾਂ ਕਰਵਾਇਆ ਗਿਆ ਸੀ ਇਹ ਲੜਕੇ ਨੂੰ ਜਿਹੜਾ ਉੱਥੇ ਭਰਤੀ ਕਰਵਾਇਆ ਗਿਆ ਸੀ?
ਇਹ ਆਪ ਹੀ ਲੈ ਕੇ ਨੇ, ਉਹਨਾਂ ਦੇ ਵਾਰਸ ਲੈ ਕੇ ਨੇ, ਕੋਈ ਹੁਣ ਅਸੀਂ ਵੈਰੀਫਾਈ ਕਰਾਂਗੇ ਜਾ ਕੇ ਬਿਆਨ ਲੈ ਕੇ, ਉਹ ਸਾਰੀ ਪੜਤਾਲ ਰਜਿੰਦਰਾ ਹਸਪਤਾਲ ਜਾ ਕੇ ਬਿਆਨ ਲਿਖਾਂਗੇ। ਜਿਵੇਂ ਬਿਆਨ ਲਿਖਾਣਗੇ ਉਸ ਹਿਸਾਬ ਨਾਲ ਪੂਰੀ ਕਾ- ਕਾਰਵਾਈ ਕੀਤੀ ਜਾਏਗੀ।
ਕਿੰਨੇ ਗਨ ਸ਼ਾਟ ਲੱਗੇ ਜੀ ਬੱਚੇ ਨੂੰ?
ਇਹ ਜਾ ਕੇ ਮੈਡੀਕਲ ਰਿਪੋਰਟ 'ਚ ਜਿੰਨੇ ਆਣਗੇ ਉਹ ਮੁਲਾਜ਼ਾ ਕਰਕੇ ਦੇਖਾਂਗੇ।
ਪਰਿਵਾਰ ਵੱਲੋਂ ਕੋਈ ਦੱਸਿਆ ਗਿਆ ਜੀ ਕਿਹਨਾਂ ਨੇ ਮਾਰਿਆ ਕਿਹਨਾਂ ਨੇ?
ਨਹੀਂ, ਅਜੇ ਤੱਕ ਕੋਈ ਅਜੇ ਤੱਕ ਪਰਿਵਾਰ ਦੀ ਸਟੇਟਮੈਂਟ ਲੈਣੀ ਹੈ। ਪਰਿਵਾਰ ਦੀ ਸਟੇਟਮੈਂਟ ਲੈ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਜਿੰਨੇ ਵੀ ਨਾਲ ਆਣਗੇ ਦੋਸ਼ੀ, ਉਹਨਾਂ ਨੂੰ ਜਲਦੀ ਟ੍ਰੇਸ ਕਰ ਲਾਂਗੇ।
ਉਮਰ ਕਿੰਨੀ ਹੋ ਗਈ ਮੁੰਡੇ ਦੀ ਲਗਭਗ?
ਉਮਰ ਦੀ ਉੱਨੀ ਕੁ ਸਾਲ ਦੇ ਕਰੀਬ ਹੈ।
ਠੀਕ।
ਕੰਮ ਕੀ ਕਰਦਾ ਸੀ, ਕੁਛ ਹੈ?
ਇਹ ਪੜ੍ਹਦਾ, ਪਤਾ ਲੱਗਿਆ ਪੜ੍ਹਦਾ ਸੀ ਦਸਵੀਂ ਕਲਾਸ 'ਚ।
ਕੁਝ ਰਾਉਂਡ ਅਪ ਕੀਤੇ ਕੁਝ ਮੁੰਡੇ?
ਨਹੀਂ, ਅਜੇ ਤੱਕ ਕੋਈ ਨਹੀਂ, ਤੇ ਤਫਤੀਸ਼ ਅਜੇ ਚ- ਸ਼ੁਰੂ ਹੋਣੀ ਹੈ।
ਕੁਝ ਗੱਲ ਕੀਤੀ ਹੋਗੀ ਪਰਿਵਾਰ ਨਾਲ, ਕਿਹਦੇ ਨਾਲ ਗਿਆ ਸੀ, ਕੀ ਕੁਝ?
ਹਾਂਜੀ। ਨਹੀਂ, ਪਰਿਵਾਰ ਨਾਲ ਜੇ ਗੱਲ ਕਰਨੀ ਹੈ, ਪਰਿਵਾਰ ਵਾਲੇ ਆਏ ਨੇ, ਪਰਿਵਾਰ ਦੇ ਬਿਆਨ ਲੈ ਕੇ ਜੋ ਕ- ਬਿਆਨ ਲਾਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਠੀਕ ਹੈ।
ਅੰਕਲ ਹੁਣ ਪਾਲ ਸਿੰਘ ਜੀ, ਕੀ ਗੱਲ ਹੋਈ ਉਹ ਇਕੱਠੇ ਹੋਏ ਥਾਣੇ ਦੇ ਬਾਹਰ?
ਮੇਰਾ ਨਾਮ ਪਾਲ ਸਿੰਘ ਹੈ ਜੀ। ਮੇਰਾ ਬੱਚਾ ਗੋਲੀ ਮਾਰ ਕੇ ਮਾਰਤਾ ਜੀ ਰਾਤ।
ਕਿਹੜੀ ਜਗ੍ਹਾ ਰਹਿੰਦਾ ਸੀ ਇਹ?
ਇਹ
ਨਿਊ ਮਹਿੰਦਰਾ ਕਲੋਨੀ।
ਇੱਕ ਮਿੰਟ,
ਸੰਜੇ ਕਲੋਨੀ ਜੀ।
ਕੀ ਗੱਲ ਹੋਈ ਹੈ?
ਕੁਛ ਨਹੀਂ ਜੀ, ਮੇਰਾ ਬੱਚਾ ਕੰਮ ਤੋਂ ਆਇਆ ਜੀ, ਉਹਦੇ ਯਾਰ ਦੋਸਤ ਉਹਨੂੰ ਘਰੋਂ ਬੁਲਾ ਕੇ ਲੈ ਗਏ ਜੀ, ਜਿਨ੍ਹਾਂ ਨੇ ਮਾਰਿਆ ਜੀ। ਉੱਥੇ ਕੋਈ ਫੰਕਸ਼ਨ ਫੰਕਸ਼ਨ ਹੋਣਾ ਜੀ, ਉੱਥੇ ਮੇਰੇ ਬੱਚੇ ਨਾਲ ਰੰਜਿਸ਼ ਕੱਢ ਕੇ ਕੋਈ ਗੋਲੀ ਮਾਰੀ ਜੀ ਮੇਰੇ ਬੱਚੇ ਦੇ।
ਕੋਈ ਪਹਿਲਾਂ ਲੜਾਈ ਸੀ?
ਕੋਈ ਲੜਾਈ ਨਹੀਂ ਜੀ, ਮੇਰਾ ਬੱਚਾ ਕੰਮ ਤੇ ਆਂਦਾ ਸੀ ਜੀ, ਕੰਮ ਤੇ ਜਾਂਦਾ ਸਿੱਧਾ ਜੀ। ਦਸਵੀਂ ਚ ਸਾਢੇ ਕੁ ਸਤਾਰਾਂ ਸਾਲ ਉਮਰ ਹੈ ਜੀ ਮੇਰੇ ਬੇਟੇ ਦੀ।
ਕਿੰਨੀ ਕੁ ਉਮਰ ਹੈ ਜੀ ਬੱਚੇ? ਕਿੰਨੇ ਚਿਰ ਤੋਂ ਜਾਂਦੇ ਜਿਨ੍ਹਾਂ ਨੇ ਫੇਰ ਮਾਰਿਆ, ਉਹ ਕਿੰਨੇ ਚਿਰ ਤੋਂ ਜਾਂਦੇ?
ਇਹ ਪਤਾ ਇਕੱਠੇ ਹੀ ਹੈ ਜੀ, ਮਹੱਲੇਦਾਰੀ ਦਾ ਕੰਮ ਹੈ ਜੀ, ਉੱਥੇ ਹੀ ਰਹਿੰਦੇ ਸੀ ਜੀ, ਉੱਥੇ ਹੀ ਪਤਾ ਨਹੀਂ ਸੀ ਜੀ ਇਹ ਕੰਮ ਹੋ ਚੁੱਕਾ ਜੀ ਸਾਨੂੰ ਤਾਂ।
ਜਿਨ੍ਹਾਂ ਨੇ ਮਾਰਿਆ ਉਹ ਕਿੱਥੇ ਇਸ ਟਾਈਮ?
ਉਹ ਇਸ ਟਾਈਮ ਅੰਦਰ ਨੇ ਜੀ, ਥਾਣੇ ਅਸੀਂ ਰਪਟ ਲਿਖਾਈ ਹੋਈ ਹੈ ਜੀ।
ਨਹੀਂ, ਥਾਣੇ ਫੜ ਲਿਆ ਔਰ ਜਿਨ੍ਹਾਂ ਨੇ ਮਾਰਿਆ?
ਹਾਂ, ਉਹਨਾਂ ਨੂੰ ਅਰੈਸਟ ਕਰ ਲਿਆ ਜੀ ਥਾਣੇ ਨੇ ਜੀ ਇਸ ਟਾਈਮ ਉਹ। ਸਾਨੂੰ ਇਨਸਾਫ ਚਾਹੀਦਾ ਜੀ, ਅਸੀਂ ਗਰੀਬ ਬੰਦੇ ਆ, ਮੇਰਾ ਬੱਚਾ ਨਜਾਇਜ਼ ਮਾਰਿਆ ਗਿਆ ਜੀ। ਇਹ ਮੇਰੀ ਤੁਹਾਡੇ ਮੀਡੀਆ ਅੱਗੇ ਵੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਜੀ, ਅਸੀਂ ਗਰੀਬ ਬੰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਜੀ।
ਕੀ ਨਾਮ ਹੈ?
ਆਕਾਸ਼ ਦੀ ਵੀਰੇ।
ਆਕਾਸ਼ ਜੀ, ਜਿਹੜੀ ਡੈਥ ਹੋਈ ਬੱਚੇ ਦੀ, ਕਿੰਨੀ ਕਿੰਨੀ ਉਮਰ ਹੈ, ਕਿਵੇਂ ਜਾਣਦੇ ਹੋ?
ਵੀਰੇ ਸਤਾਰਾਂ, ਉਹ ਸਤਾਰਾਂ ਸਾਲਾਂ ਦਾ।
ਸਾਢੇ ਕੁ ਸਤਾਰਾਂ।
ਕੀ ਹੋਇਆ ਉਹਦੇ ਨਾਲ?
ਉਹਦੇ ਨਾਲ ਵੀਰੇ ਧੱਕਾ ਲੈ ਕਰਿਆ ਉਹਨਾਂ ਨੇ, ਚੌਂਕ ਚੋਂ ਲੈ ਕੇ ਗਏ ਆ ਬੁਲਾ ਕੇ।
ਕੌਣ ਕੌਣ ਸੀ ਉਹ ਵੀਰੇ?
ਚਾਹਤ ਆ, ਪਾਚੀ ਆ, ਇੱਕ ਦਾ ਮੁੰਡੇ ਦਾ ਨਾਮ ਹੋਰ ਆ, ਉਹ ਭੁੱਲ ਗਿਆ ਵੀਰੇ ਮੈਂ। ਧੱਕੇ ਨਾਲ ਹੀ ਲੈ ਕੇ ਜਾਂਦੇ ਤੇ ਇਹਨੂੰ, ਨ- ਨਸ਼ੇੜੀਆਂ ਇੱਕ ਨੰਬਰ ਦੇ ਸਾਰੇ। ਤੇ ਉਹਨਾਂ ਦੀ ਜਨਾਨੀਆਂ ਵੀ ਨਹੀਂ ਕੁਛ ਕਹਿੰਦੀਆਂ ਉਹਨਾਂ ਨੂੰ। ਜਨਾਨੀਆਂ ਵੀ ਐਸੀਆਂ ਨਿਕਲੀਆਂ ਵੀ ਅਸੀਂ ਜਵਾਕਾਂ ਨੂੰ ਟਕਾਈਏ। ਸਾਰਾ ਏਡਾ ਬੜਾ ਜਿਹਦੇ ਇੰਨਾ ਬੜਾ ਕੰਮ ਹੋਊਗਾ ਉੱਥੇ, ਜਨਾਨੀਆਂ ਉਹਨਾਂ ਦੀ ਸਾਰੀਆਂ ਘਰੇ ਦੀਆਂ ਵੀਰੇ।
ਨਜਾਇਜ਼ ਪਿਸਟਲ।
ਨਜਾਇਜ਼ ਪਿਸਟਲ ਦੀ ਉਹਨਾਂ ਲਵੇ। ਪਤਾ ਨਹੀਂ ਕੀ ਕਰਿਆ ਮੇਰੇ ਭਾਈ ਨਾਲ, ਨਜਾਇਜ਼ ਮਾਰਿਆ, ਪਤਾ ਨਹੀਂ ਕੀ ਖੁੰਦਕਬਾਜੀ ਕੱਢੀਆਂ ਉਹਨਾਂ ਨੇ।
ਹੁਣ ਕਿਵੇਂ ਦੀ ਕਾਰਵਾਈ ਚੱਲਦੀ?
ਕਾਰਵਾਈ ਵੀਰੇ ਸਾਨੂੰ ਤਾਂ ਇਨਸਾਫ਼ ਚਾਹੀਦਾ।
ਤੁਹਾਨੂੰ ਕਿੰਨੇ ਵਜੇ ਦਾ ਚੱਲ ਵੀ ਉਹਦੀ ਗੋਲੀ ਚੱਲੀ ਹੈ, ਮੋਟਰ ਕਿੰਨੇ ਵਜੇ ਪਤਾ ਚੱਲਿਆ?
ਸਾਨੂੰ ਤਾਂ ਭਾਈ ਘੰਟਾ ਹੋ ਗਿਆ ਦੀ ਉਹਦੀ ਡੈਥ ਨੂੰ ਹੋਈ ਨੂੰ। ਸਾਨੂੰ ਤਾਂ ਬਾਅਦ ਚ ਦੱਸਿਆ ਇਹਨਾਂ ਨੇ, ਰਜਿੰਦਰਾ ਸਿੱਟਿਆ ਏ ਉੱਥੇ। ਸਾਨੂੰ ਤਾਂ ਘਰੇ ਆ ਕੇ ਬਾਅਦ ਚ ਦੱਸਿਆ ਵੀ ਕਹਿੰਦੇ ਤੇਰਾ ਭਾਈ ਦੇ ਗੋਲੀ ਵੱਜੀ ਆ।
ਇਹ ਨਹੀਂ ਪਤਾ ਚੱਲਿਆ ਕਾਰਨ ਕੀ ਹੈ ਲੜਾਈ ਦਾ?
ਕਾਰਨ ਕੋਈ ਨਹੀਂ ਹੈਗਾ ਜੀ, ਬਰਗਰ ਖਾਣ ਗਿਆ ਦੀ ਬਾਹਰ, ਉੱਥੇ ਚੌਂਕ 'ਚ ਰੇਹੜੀ ਲੱਗਦੀ ਹੈ ਸਾਡੇ, ਉੱਥੇ ਚੌਂਕ 'ਚੋਂ ਲੈ ਕੇ ਗਏ ਆ ਜੀ ਇਹਨੂੰ।